ਬੀਤੇ ਕੱਲ ਗੜ੍ਹਸ਼ੰਕਰ ਦੇ ਪਿੰਡ ਚੱਕ ਸਿੰਘਾ ਵਿਖੇ ਇੱਕ ਪ੍ਰਵਾਸੀ ਮਜ਼ਦੂਰ ਨੇ ਦੂਸਰੇ ਪ੍ਰਵਾਸੀ ਮਜ਼ਦੂਰ ਦਾ ਕਤਲ ਕਰਕੇ ਉਸ ਨੂੰ ਅੱਗ ਵਿੱਚ ਸੁੱਟ ਦਿੱਤਾ। ਇਸ ਸੰਬੰਧੀ ਐਸਐਚਓ ਗੜ੍ਹਸ਼ੰਕਰ ਬਲਜਿੰਦਰ ਸਿੰਘ ਮੱਲ੍ਹੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੇ ਮੁਲਜ਼ਮ ਨੂੰ ਕੁਰਾਲੀ ਤੋਂ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਹੈ। ਉਹਨਾਂ ਦੱਸਿਆ ਕਿ
ਕੱਲ੍ਹ ਮਿਤੀ 9/12/2024 ਨੂੰ ਮੈਂ ਪੁਲਿਸ ਪਾਰਟੀ ਸਮੇਤ ਚੰਡੀਗੜ੍ਹ ਚੌਂਕ 'ਚ ਨਾਕਾਬੰਦੀ ਕੀਤੀ ਸੀ, ਤਕਰੀਬਨ ਕੋਈ ਅਸੀਂ 11 ਕੁ ਵਜੇ। ਮੈਨੂੰ ਏਐਸਆਈ ਸੁਖਵਿੰਦਰ ਸਿੰਘ, ਜਿਹੜੇ ਚੌਂਕੀ ਇੰਚਾਰਜ ਸਮੁੰਦੜਾ, ਉਹਦਾ ਫੋਨ ਆਇਆ ਵੀ ਸਰ, ਜਿਹੜਾ ਚੱਕ ਸਿੰਘਾ ਕੋਈ ਮੋਟਰ ਆ, ਉੱਥੇ ਪ੍ਰਵਾਸੀ ਮਜ਼ਦੂਰ ਰਹਿੰਦਾ ਸੀ ਰਾਮਪਾਲ, ਉਹਦੀ ਤੇਜ਼ਧਾਰ ਹਥਿਆਰਾਂ ਨਾਲ ਕਿਸੇ ਨਾਮਾਲੂਮ ਵਿਅਕਤੀ ਨੇ ਡੈਥ ਕਰ ਉਹਨੂੰ ਮਾਰ ਦਿੱਤਾ। ਫਿਰ ਮੈਂ ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਮੌਕੇ ਤੇ ਪਹੁੰਚਿਆ। ਮੌਕੇ ਤੇ ਸਾਨੂੰ ਏਐਸਆਈ ਸੁਖਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਹਾਜ਼ਰ ਮਿਲਿਆ ਤੇ ਮੌਕੇ ਤੇ ਜਿਹੜਾ ਮ੍ਰਿਤਕ ਸੀਗਾ, ਉਹਦਾ ਜਿਹੜਾ ਭਰਾ ਵੱਡਾ ਸੀ, ਉਹ ਵੀ ਹਾਜ਼ਰ ਮਿਲਿਆ ਸੀਗਾ। ਜਦੋਂ ਅਸੀਂ ਮੌਕੇ ਤੇ ਦੇਖਿਆ ਸੀਗਾ ਵੀ ਤਾਂ ਕਾਫੀ ਉੱਥੇ ਜਿਹੜਾ ਸੀਗਾ ਉਸ ਬੰਦੇ ਦਾ ਕਤਲ ਬੁਰੀ ਤਰ੍ਹਾਂ ਕੀਤਾ ਗਿਆ ਸੀਗਾ ਤੇ ਉਹਦੀ ਜਿਹੜੀ ਡੈੱਡ ਬਾਡੀ ਸੀਗੀ, ਲਾਗੇ ਪਰਾਲੀ ਬਾਲ ਕੇ ਉਹਨੂੰ ਉੱਥੇ ਜਲਾਇਆ ਵੀ ਗਿਆ, ਉਹਨੂੰ ਮਤਲਬ ਬਾਡੀ ਨੂੰ ਅੱਗ ਵੀ ਲਾ ਦਿੱਤੀ ਗਈ ਸੀ। ਮੌਕੇ ਤੇ ਅਸੀਂ ਬਿਆਨ ਕਲਮਬੰਦ ਕੀਤਾ ਉਹਦੇ ਭਰਾ ਦਾ ਤੇ ਅਸੀਂ FIR number 182 dated 9/12/24 under section 103(1) BNS, ਮਤਲਬ 302 ਤਹਿਤ ਮੁਕੱਦਮਾ ਦਰਜ ਥਾਣਾ ਗੜ੍ਹਸ਼ੰਕਰ ਵਿੱਚ ਕੀਤਾ ਸੀ, ਤਫਤੀਸ਼ ਅਮਲ ਵਿੱਚ ਲਿਆਂਦੀ ਸੀ। ਫਿਰ ਸਾਡੇ ਵੱਲੋਂ ਪੜਤਾਲ ਕਰਨ ਤੇ ਜਿਹੜਾ ਦੋਸ਼ੀ ਸੀਗਾ ਨਵਾਜ਼ ਤੁਫਨੋ ਵਾਸੀ ਝਾਰਖੰਡ, ਅਸੀਂ ਉਹਨੂੰ ਜਾ ਕੇ ਫਿਰ ਅਸੀਂ ਗ੍ਰਿਫਤਾਰ ਕੀਤਾ ਤੇ ਅੱਜ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ। ਉਹਦਾ ਜਿਹੜਾ ਅਸੀਂ 3 ਦਿਨ ਦਾ ਰਿਮਾਂਡ ਅਦਾਲਤ ਤੋਂ ਲਿਆ ਵੀ ਅਸੀਂ ਉਹਨੂੰ ਪਤਾ ਕਰਾਂਗੇ ਵੀ ਇਸਨੇ ਬੰਦੇ ਨੂੰ ਕਿਉਂ ਮਾਰਿਆ ਤੇ ਵਜ੍ਹਾ ਕੀ ਸੀ ਮਾਰਨ ਦਾ, ਤੇ ਜਿਹੜਾ ਹਥਿਆਰ ਸੀ ਉਹ ਬਰਾਮਦ ਕਰਾਂਗੇ ਤੇ ਦੋਸ਼ੀ ਜਿਹੜਾ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਇਹਦੇ ਵੀ ਜਿਹੜੇ ਸਿਰ ਦੇ ਵਿੱਚ ਪਿੱਛੇ ਸੱਟ ਲੱਗੀ ਸੀਗੀ ਦੋਸ਼ੀ ਦੇ।